ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ, ਮੈਂ ਹਾਂ ਨੀਰੂ ਬਿਚਲਵਾਨ। ਪੰਜਾਬ ਸਰਕਾਰ ਨੇ ਇੱਕ ਚਿੱਠੀ ਜੇ ਹੈ ਕੇਂਦਰ ਨੂੰ ਲਿਖੀ ਹੈ ਤੇ ਸੀਮਾ ਅਵਧੀ ਜੇ ਹੈ ਵਧਾਉਣ ਦੀ ਗੱਲ ਕੀਤੀ ਹੈ ਕਰਜ਼ ਨੂੰ ਲੈ ਕੇ। ਮੇਰੇ ਨਾਲ ਸਪੋਕਸਪਰਸਨ ਜੇ ਨੇ, ਮੁੱਖ ਬੁਲਾਰੇ ਨੇ Bubby Badal, ਇੱਥੇ ਮੌਜੂਦ ਨੇ। ਸਰ, ਜਦ ਆਪਾਂ ਚਿੱਠੀ ਲਿਖਦੇ ਨੇ ਕੇਂਦਰ ਨੂੰ, ਬੜੀ ਵਾਰ ਬੜੀ ਵਾਰ ਥਾਵਾਂ ਤੇ ਲਿਖਦੇ, ਲੇਕਿਨ ਇਹ ਜਿਹੜੀ ਚਿੱਠੀ ਹੈ ਬੜੀ ਇੰਪੋਰਟੈਂਟ ਚਿੱਠੀ ਹੈ, ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਅ, ਨੀਰੂ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਸੰਵੇਦਨਸ਼ੀਲ ਮੁੱਦੇ ਤੇ ਸਾਨੂੰ ਮੌਕਾ ਤਾਂ ਦਿੱਤਾ ਕਿ ਆਪਣੀ ਗੱਲ ਰੱਖ ਸਕੀਏ। dainiksavera ਦਾ ਵੀ ਬਹੁਤ ਧੰਨਵਾਦ। ਇੱਕ ਦੱਸਦਾ, ਜਦੋਂ ਤੋਂ ਪੰਜਾਬ ਵਿੱਚ ਸਰਕਾਰ ਆਈ ਦੋ ਹਜ਼ਾਰ ਬਾਈ ਵਿੱਚ, ਕੇਂਦਰ ਨੇ ਦੇਖਿਆ, ਕੇਂਦਰ ਨੇ, ਬੀਜੇਪੀ ਨੇ ਬੜਾ ਜ਼ੋਰ ਲਾਇਆ ਸੀ, ਆਪ ਇਲੈਕਸ਼ਨ ਲੜੇ ਸੀ ਔਰ ਉਹਨਾਂ ਨੂੰ ਇਹ ਲੱਗਦਾ ਸੀ ਕਿ ਪੰਜਾਬ 'ਚ ਅਸੀਂ ਬਹੁਤ ਸਾਰਾ ਰਾਜਨੀਤਿਕ ਫੁੱਟਪ੍ਰਿੰਟ ਬਣਾ ਲਾਂਗੇ, ਬੜੀਆਂ ਸੀਟਾਂ ਜਿੱਤਾਂਗੇ। ਲੇਕਿਨ ਆਮ ਆਦਮੀ ਪਾਰਟੀ ਦੇ ਜਦੋਂ ਬਾਨਵੇਂ ਐਮਐਲਏ ਬਣ ਗਏ ਤਾਂ ਕਿਤੇ ਨਾ ਕਿਤੇ ਭਾਜਪਾ ਔਰ ਜਿਹੜੇ ਅਮਿਤ ਸ਼ਾਹ ਜੀ, ਮੋਦੀ ਜੀ ਨੇ ਇਹ ਸੋਚਿਆ ਕਿ ਰਾਜਨੀਤਿਕ ਤੌਰ ਤੇ ਤਾਂ ਅਸੀਂ ਆਮ ਆਦਮੀ ਪਾਰਟੀ ਨੂੰ ਉਖਾੜ ਨਹੀਂ ਸਕੇ, ਦਬਾ ਨਹੀਂ ਸਕੇ, ਹੁਣ ਵਿੱਤੀ ਤੌਰ ਤੇ, ਆਰਥਿਕ ਤੌਰ ਤੇ ਇਹਨਾਂ ਨੂੰ ਦਬਾਇਆ ਜਾਵੇ। ਉਹਨਾਂ ਨੇ ਪੰਜਾਬ ਦਾ ਗਲ ਦੇ ਵਿੱਚ ਅੰਗੂਠਾ ਦੇਣਾ ਸ਼ੁਰੂ ਕਰ ਦਿੱਤਾ ਆਰਥਿਕ ਤੌਰ ਤੇ। ਉਹਨਾਂ ਨੇ ਸਾਡੇ ਫੰਡ ਰੋਕ ਲਏ, ਉਹਨਾਂ ਨੇ ਸਾਡੀ ਬੋਰੋਇੰਗ ਲਿਮਿਟ ਤਕਰੀਬਨ ਪੱਚੀ ਸੌ ਕਰੋੜ ਰੁਪਏ ਘੱਟ ਕਰਤੀ, ਜਿਹੜੀ ਕਿ ਆਪਣੀ ਪਿਛਲੀ ਮਤਲਬ ਸਰਕਾਰਾਂ ਵਿੱਚ ਉਹ ਬਹੁਤ ਜ਼ਿਆਦਾ ਸੀ। ਸਾਨੂੰ ਹਰ ਪਾਸੇ ਤੋਂ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਕੇਂਦਰ ਸਰਕਾਰ ਨੂੰ ਬਾਰ-ਬਾਰ ਅਪੀਲ ਵੀ ਕੀਤੀ ਕਿ ਦੇਖੋ, ਪੰਜਾਬ ਬੜੇ ਔਖੇ ਟਾਈਮਾਂ 'ਚੋਂ ਉੱਠ ਕੇ ਬਾਹਰ ਆਇਆ ਹੈ, ਸਾਨੂੰ ਸਾਡੇ ਪੈਰਾਂ 'ਤੇ ਖੜ੍ਹਾ ਕੀਤਾ ਜਾਵੇ, ਸਾਨੂੰ ਆਪਣੇ ਵਪਾਰੀਆਂ ਲਈ, ਆਪਣੇ ਕਿਸਾਨਾਂ ਲਈ, ਆਪਣੇ ਵਿਦਿਆਰਥੀਆਂ ਲਈ, ਨੌਜਵਾਨਾਂ ਲਈ ਸਾਨੂੰ ਫੰਡ ਚਾਹੀਦੇ ਨੇ। ਹੁਣ ਸਰਕਾਰ ਨੇ ਇੱਕ ਚਿੱਠੀ ਲਿਖੀ ਹੈ ਜਿਹਦੇ ਵਿੱਚ ਅਸੀਂ ਦੱਸਿਆ ਹੈ ਕਿ ਜਿਹੜੀ ਸਾਨੂੰ ਪੁਰਾਣੀ ਡੈਟ ਮਿਲੀ ਹੈ, ਤੁਸੀਂ ਹੈਰਾਨ ਹੋ ਜਾਓਗੇ ਨੀਰੂ ਜੀ ਕਿ ਅਕਾਲੀ ਭਾਜਪਾ ਸਰਕਾਰ ਜਦੋਂ ਸੀ ਤਾਂ ਜਿਹੜਾ ਆਉਣ ਵਾਲਾ ਮਾਲੀਆ ਹੈ, ਪੈਟਰੋਲ ਦੇ ਡੀਜ਼ਲ ਦੇ ਵਿੱਚੋਂ ਜਿਹੜਾ ਉੱਤੇ ਸੈਸ ਲੱਗਦਾ ਸਟੇਟ ਸਰਕਾਰ ਦਾ, ਉਹ ਵੀ ਆਪਣੀ ਸਰਕਾਰ ਜਿਹੜੀ ਭਾਜਪਾ ਦੀ ਔਰ ਅਕਾਲੀ ਦਲ ਦੀ ਸਰਕਾਰ, ਉਹ ਵੀ ਗਿਰਵੀ ਰੱਖ ਗਈ। ਜਿਹੜੇ ਕੈਪਟਨ ਸਰਕਾਰ ਹੈ ਉਹਨਾਂ ਨੇ ਤਾਂ ਰੂਰਲ ਡਿਵੈਲਪਮੈਂਟ ਫੰਡ, ਜਿਹਦੇ ਚੋਂ ਮਤਲਬ ਪੇਂਡੂ ਸੜਕਾਂ ਬਣਾਉਣੀਆਂ ਹੁੰਦੀਆਂ, ਪੇਂਡੂ ਮੰਡੀਆਂ ਬਣਾਉਣੀਆਂ ਹੁੰਦੀਆਂ, ਕੈਪਟਨ ਸਾਹਿਬ ਨੇ ਤਾਂ ਉਹ ਫੰਡ ਦਾ ਇੰਨਾ ਮਿਸਯੂਜ਼ ਕਰਤਾ ਕਿ ਸਾਡਾ ਰੂਰਲ ਡਿਵੈਲਪਮੈਂਟ ਫੰਡ ਵੀ ਰੋਕ ਲਿਆ। ਸੋ ਅਸੀਂ ਹੁਣ ਕੇਂਦਰ ਸਰਕਾਰ ਨੂੰ ਇੱਕ ਬੇਨਤੀ ਕਰ ਰਹੇ ਹਾਂ, ਕਿਰਪਾ ਕਰਕੇ ਸਾਡੇ ਫੰਡ ਨਾ ਰੋਕੇ ਜਾਣ, ਸਾਨੂੰ ਦਸ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਲਿਮਿਟ, ਬੋਰੋਇੰਗ ਲਿਮਿਟ ਹੈ, ਜਿਹੜੀ ਤੁਸੀਂ ਘੱਟ ਕਰ ਦਿੱਤੀ ਹੈ, ਉਹਨੂੰ ਇਨਕਰੀਜ਼ ਕਰਨ ਕੀਤਾ ਜਾਵੇ ਤਾਂ ਕਿ ਅਸੀਂ ਆਪਣੇ ਲੋਕਾਂ ਨੂੰ ਉਹ ਸਹੂਲਤਾਂ ਦੇ ਸਕੀਏ, ਸਕੂਲ ਦੇ ਸਕੀਏ, ਆਮ ਆਦਮੀ ਕਲੀਨਿਕ ਦੇ ਸਕੀਏ। ਸੋ ਅਸੀਂ ਇਹ ਚਿੱਠੀ ਇਹ ਵੀ ਕਿਹਾ ਕਿ ਜੇ ਫਿਰ ਵਿੱਤ ਮੰਤਰਾਲਾ ਇਹਦੇ ਤੇ ਨਹੀਂ ਗੱਲ ਕਰੂਗਾ, ਫਿਰ ਅਸੀਂ ਸਿੱਧਾ ਮੋਦੀ ਜੀ ਨੂੰ ਇਹਦੇ ਬਾਰੇ ਮਤਲਬ ਕੰਪੈਲ ਕਰਨ ਦੀ ਕੋਸ਼ਿਸ਼ ਕਰਾਂਗੇ, ਨਹੀਂ ਤਾਂ ਫਿਰ ਹਰ ਵਾਰ ਦੀ ਤਰ੍ਹਾਂ ਸਾਨੂੰ ਸੁਪਰੀਮ ਕੋਰਟ ਹੀ ਜਾਣਾ ਪੈਂਦਾ।
ਬਹੁਤ ਸਾਰੇ ਮਸਲੇ ਨੇ, ਦੇਖੋ ਜੀ, ਐਨ ਐਚ ਏ ਆਈ ਦਾ ਮਸਲਾ ਹੈਗਾ, ਨੈਸ਼ਨਲ ਰੋਡ ਦਾ। ਉਸ ਦੇ ਬਾਅਦ ਅਸੀਂ ਗੱਲ ਕਰ ਲੈਂਦੇ ਕਿ ਹੁਣ ਵੀ ਸਿਹਤ ਮੰਤਰੀ ਜਾ ਕੇ ਆਏ ਨੇ ਕੇਂਦਰ ਦੇ ਵਿਚਕਾਰ, ਜੇਪੀ ਨੱਡਾ ਦੇ ਨਾਲ ਮੁਲਾਕਾਤ ਹੋਈ ਸੀ। ਕੁਝ ਗੱਲਬਾਤ ਨੂੰ ਲੈ ਕੇ ਉਹਨਾਂ ਨੇ ਕਿਹਾ ਇੱਕ ਇੱਕ ਮਹੀਨੇ ਦੇ ਵਿਚਕਾਰ ਜੋ ਫੰਡਸ ਰੋਕੇ ਨੇ ਉਹ ਵੀ ਧੀਰੇ ਧੀਰੇ ਕਰਕੇ ਆਉਣ ਲੱਗ ਪੈਣਗੇ। ਗੱਲਬਾਤ ਮਤਲਬ ਉਹਨਾਂ ਨੇ ਕਿਹਾ ਸਹੀ ਤਰੀਕੇ ਨਾਲ ਚੱਲ ਰਹੀ ਹੈ। ਹੁਣ ਇਹ ਜੇ ਤੁਸੀਂ ਸਮਾਂ ਮੰਗਿਆ ਕਿਉਂਕਿ ਸਿਹਤ ਮੰਤਰੀ ਦੀ ਮੁਲਾਕਾਤ ਪੋਜ਼ਿਟਿਵ ਰਹੀ ਹੈ, ਤਾਂ ਲੱਗਦਾ ਕਿ ਇਹ ਜੇ ਚਿੱਠੀ ਹੈ ਇਸ ਦਾ ਜੇ ਆਨਸਰ ਉਹ ਵੀ ਪੋਜ਼ਿਟਿਵ ਆਊਗਾ?
ਬਿਲਕੁਲ, ਦੇਖੋ, ਅੱਜ ਸਾਡੇ ਵਿੱਤ ਮੰਤਰੀ ਜੀ ਹਰਪਾਲ ਚੀਮਾ ਜੀ ਕੱਲ੍ਹ ਦੇ ਦਿੱਲੀ ਗਏ ਹੋਏ ਨੇ। ਅੱਜ ਸਾਡੀ ਜੀਐਸਟੀ ਦੀ ਉੱਥੇ ਮੀਟਿੰਗ ਹੈ, ਬੜੀ ਇੰਪੋਰਟੈਂਟ ਮੀਟਿੰਗ ਹੈ। ਅਸੀਂ ਡਾਕਟਰਾਂ ਲਈ ਮੈਡੀਕਲ, ਜਿਵੇਂ ਤੁਸੀਂ ਦੱਸਿਆ ਡਾਕਟਰ ਬਲਬੀਰ ਗਏ ਸੀਗੇ ਔਰ ਅਸੀਂ ਆਪਣੇ ਫੰਡ ਮੰਗੇ ਹੈ। ਡਾਕਟਰਾਂ ਦੀ ਹੜਤਾਲ ਚੱਲ ਰਹੀ ਹੈ। ਉਹ ਕਹਿੰਦੇ ਹੈ, ਔਰ ਰਾਈਟਲੀ ਸੋ, ਮਤਲਬ ਬਿਲਕੁਲ ਠੀਕ ਕਹਿ ਰਹੇ ਹੈ ਜਿਹੜੇ ਡਾਕਟਰ ਹੈ, ਉਹ ਕਹਿ ਰਹੇ ਹੈ ਕਿ ਸਾਡੇ ਸੀਸੀਟੀਵੀ ਕੈਮਰਾ ਇੰਸਟਾਲ ਕੀਤੇ ਜਾਣ, ਸਾਡੀ ਸਿਕਿਉਰਿਟੀ ਮੁਹੱਈਆ ਕਰਵਾਈ ਜਾਵੇ, ਰਾਤ ਦੀਆਂ ਸ਼ਿਫਟਸ 'ਚ ਅਸੀਂ ਕੰਮ ਕਰਦੇ ਹਾਂ। ਹੁਣ ਸਾਨੂੰ ਸਾਡੇ ਹੈਲਥ ਦੀ ਰਿਸੋਰਸਿਸ ਦੇ ਵਾਸਤੇ ਸਾਨੂੰ ਪੈਸਿਆਂ ਦੀ ਲੋੜ ਹੈ, ਜਿਹੜਾ ਕਿ ਪੈਸਾ ਕੇਂਦਰ ਸਰਕਾਰ ਰੋਕ ਰੱਖਿਆ, ਬੇਬੁਨਿਆਦ ਦਾ ਇਲਜ਼ਾਮ ਲਾ ਦਿੱਤਾ ਹੈ। ਕਹਿੰਦੇ ਮੋਦੀ ਜੀ ਦੀ ਫੋਟੋ ਚਾਹੀਦੀ ਹੈ, ਭਗਵੰਤ ਮਾਨ ਦੀ ਫੋਟੋ ਨਹੀਂ ਚਾਹੀਦੀ। ਅਸੀਂ ਕਿਹਾ ਤੁਸੀਂ ਦੋਹਾਂ ਦੀਆਂ ਫੋਟੋ ਲਵਾ ਲਓ, ਚਾਹੇ ਮੋਦੀ ਜੀ ਦੀ ਵੀ ਨਾਲ ਲਾ ਦਿੰਦੇ ਆ, ਮਾਨ ਸਾਹਿਬ ਦੀ ਵੀ ਲਾ ਦਿੰਦੇ ਆ। ਹੈਲਥ ਜਿਹੜਾ ਹੈ ਸਟੇਟ ਸਬਜੈਕਟ ਹੈ, ਚਲੋ ਤੁਸੀਂ ਕੇਂਦਰ ਦੀ ਕਹਿੰਦੇ ਹੋ, ਅਸੀਂ ਉਹਨਾਂ ਦੀ ਵੀ ਲਾ ਦਿੰਦੇ ਆ। ਸੋ ਕਿਰਪਾ ਕਰਕੇ ਥੋੜ੍ਹਾ ਵੱਡਾ ਦਿਲ ਰੱਖ ਕੇ, ਸਾਡੇ ਸਟੇਟ ਪਹਿਲਾਂ ਹੀ ਬੜੇ ਔਖੇ ਟਾਈਮ ਚੋਂ ਨਿਕਲਿਆ, ਤਾਂ ਸਾਨੂੰ ਲੋੜ ਹੈ ਸਾਡੇ ਫੰਡਸ ਦੀ। ਜਦੋਂ ਅਸੀਂ ਇਨਕਮ ਟੈਕਸ ਭੇਜਦੇ ਹਾਂ, ਅਸੀਂ ਜੀਐਸਟੀ ਭੇਜਦੇ ਹਾਂ, ਸਭ ਕੁਝ ਭੇਜਦੇ ਹਾਂ, ਸੋ ਫਿਰ ਕਿਰਪਾ ਕਰਕੇ ਸਾਨੂੰ ਵਾਪਸ ਜਿਹੜਾ ਆਉਣਾ ਉਹਦੇ 'ਚ ਕਿਉਂ ਕਟੌਤੀ ਕੀਤੀ ਜਾਂਦੀ ਹੈ? ਸੋ ਇਸ ਕਰਕੇ ਅਸੀਂ ਹੁਣ ਪ੍ਰੋਪਰ ਵੇ ਨਾਲ ਰਿਕੁਐਸਟ ਕਰ ਰਹੇ ਹਾਂ, ਨਹੀਂ ਸੁਪਰੀਮ ਕੋਰਟ ਜਾਵਾਂਗੇ।
ਮਤਲਬ ਆਖਰੀ ਰਸਤਾ ਸੁਪਰੀਮ ਕੋਰਟ ਦਾ ਹਮੇਸ਼ਾ ਹੀ ਖੁੱਲ੍ਹਾ ਰਹਿੰਦਾ ਹੈ ਪੰਜਾਬ ਸਰਕਾਰ ਵਾਸਤੇ।
ਨੀਰੂ ਜੀ, ਮਤਰੇਈ ਮਾਂ ਵਾਲਾ ਸਲੂਕ ਕਰਦੇ ਨੇ। ਅਸੈਂਬਲੀ ਸੈਸ਼ਨ ਬੁਲਾਉਣ ਸਾਨੂੰ ਸੁਪਰੀਮ ਕੋਰਟ ਜਾਣਾ ਪੈਂਦਾ, ਉਸ ਤੋਂ ਬਾਅਦ ਆਰਡੀਐਫ ਲੈਣ ਸਾਨੂੰ ਸੁਪਰੀਮ ਕੋਰਟ ਜਾਣਾ ਪੈਂਦਾ। ਔਰ ਹੁਣ ਮੇਰੇ ਖਿਆਲ ਨਾਲ N R H M fund ਲੈਣ ਲਈ ਜਾਂ ਸਾਨੂੰ ਆ ਆਪਣੀ ਕਰਜ਼ ਦਾ ਵਾਲੀ ਜਿਹੜੀ ਲਿਮਿਟ ਵਧਾਉਣ ਲਈ ਜੇ ਨਹੀਂ ਇਹਨਾਂ ਨੇ ਸੁਣਿਆ ਤਾਂ ਫਿਰ ਸਾਡੇ ਕੋਲੇ ਕੋਈ ਚਾਰਾ ਹੀ ਨਹੀਂ। ਪਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਹੁਣ ਇਹ ਨੰਗੇ ਹੋ ਚੁੱਕੇ ਨੇ ਕਿ ਇਹਨਾਂ ਦੀ ਪੰਜਾਬ ਵਿਰੋਧੀ ਕਿੰਨੀ ਪਾਲਿਸੀ ਹੈ, ਪੰਜਾਬ ਦੇ ਲੋਕਾਂ ਨੂੰ ਆਰਥਿਕ ਤੌਰ ਤੇ ਕੰਗਾਲ ਕਰਨ ਦਾ ਸ਼ੜਯੰਤਰ ਰਚਿਆ ਹੋਇਆ।
ਅੱਛਾ, ਇੱਕ ਹੋਰ ਗੱਲ ਹੈ, ਅਕਾਲੀ ਦਲ ਸੁਧਾਰ ਲਹਿਰ ਵੀ ਜੇ ਹੈ ਵੱਖ-ਵੱਖ ਜ਼ਿਲ੍ਹਿਆਂ ਦੇ ਵਿਚਕਾਰ ਅੱਜ ਤੋਂ ਪ੍ਰਦਰਸ਼ਨ ਕਰਨ ਵਾਲਾ, ਡੀਸੀ ਨੂੰ ਗਿਆਪਨ ਸੌਂਪਣ ਵਾਲਾ ਹੈ, ਜੇ ਕੀਮਤਾਂ ਵਧੀਆਂ ਨੇ, ਇਸ ਨੂੰ ਕਿਵੇਂ ਵੇਖਦੇ ਹੋ?
ਇਹ ਤਾਂ ਉਹਨਾਂ ਦੀ ਆਪਣੀ ਪੈਠ ਵਧਾਉਣ ਦੀ ਲੜਾਈ ਹੈ। ਐਕਚੁਅਲੀ ਜਲੂਸ ਨਿਕਲ ਚੁੱਕਿਆ ਹੈ ਦੋਵੇਂ ਧੜਿਆਂ ਦਾ ਹੀ, ਔਰ ਅੱਜ ਜਿੱਥੇ ਪੰਥ ਖੜ੍ਹਾ ਹੈ ਇਹਦੇ ਵਿੱਚ ਸੁਖਬੀਰ ਬਾਦਲ ਜੀ ਜੇ ਦੋਸ਼ੀ ਹੈ ਤਾਂ ਅਕਾਲੀ ਲਹਿਰ ਦੇ ਵੀ ਅੱਸੀ ਪਰਸੈਂਟ ਜਿਹੜੇ ਲੋਕ ਹੈ ਉਹ ਵੀ ਦੋਸ਼ੀ ਹੈ। ਸੋ ਆਪਣਾ ਜਿਹੜਾ ਵਰਚਸਵ ਗਵਾ ਚੁੱਕੇ ਲੋਕ ਲੋਕਾਂ ਵਿੱਚ ਦੁਬਾਰ ਤੋਂ ਚਾਹੁੰਦੇ ਹੈ ਕਿ ਸਾਡੀ ਕੋਈ ਨਾ ਕੋਈ ਪੈਠ ਤਿਆਰ ਹੋਵੇ, ਸਾਡਾ ਕੋਈ ਨਾ ਕੋਈ ਇਨਫਲੂਐਂਸ ਵਧੇ। ਸੋ ਇਹ ਤਾਂ ਇਹਨਾਂ ਦਾ ਕਾਟੋ ਕਲੇਸ਼ ਆਪਸ ਦਾ ਹੈ, ਇਹਦੇ ਵਿੱਚ ਸਾਡੇ ਨਾਲ ਨਹੀਂ ਕੋਈ ਲੈਣਾ ਦੇਣਾ। ਇਹ ਤਾਂ ਆਪਣੀ ਕ੍ਰੈਡੀਬਿਲਟੀ, ਵਿਸ਼ਵਸਨੀਅਤਾ ਵਧਾਉਣ ਵਾਸਤੇ ਕੋਸ਼ਿਸ਼ ਕਰ ਰਹੇ ਹੈ। ਇਹਨਾਂ ਨੂੰ ਮੁਬਾਰਕ ਹੈ, ਆਜ਼ਾਦ ਦੇਸ਼ ਹੈ, ਜਿਹੜਾ ਮਰਜ਼ੀ ਚਾਹੇ ਸੁਧਾਰ ਲਹਿਰ ਹੋਵੇ ਚਾਹੇ ਰਵਾਇਤੀ ਅਕਾਲੀ ਦਲ ਹੋਵੇ, ਇਹ ਦੋਵਾਂ ਦਾ ਕਾਟੋ ਕਲੇਸ਼ ਇਹਨਾਂ ਨੂੰ ਮੁਬਾਰਕ ਹੋਵੇ, ਪਰ ਪੰਜਾਬ ਦੇ ਲੋਕਾਂ ਦੇ ਹੱਕ ਲਈ, ਪੰਥ ਦੇ ਲਈ ਕੁਝ ਨਹੀਂ ਕਰ ਰਹੇ ਇਹ।
ਤਾਂ ਚਿੱਠੀ ਜੇ ਹੈ ਪੰਜਾਬ ਸਰਕਾਰ ਵੱਲੋਂ ਲਿਖੀ ਗਈ ਹੈ ਕੇਂਦਰ ਨੂੰ, ਤੇ ਹੁਣ ਦੇਖਣਾ ਹੋਏਗਾ ਕੇਂਦਰ ਸਰਕਾਰ ਵੱਲੋਂ ਕੀ ਜਵਾਬ ਆਉਂਦਾ ਹੈ। ਕੈਮਰਾਮੈਨ ਗਣੇਸ਼ ਦੇ ਨਾਲ ਨੀਰੂ ਬਿਜਲਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।